ਆ ਸੋਲਾਂ Pro ਦੋ ਸੌ ਛਪੰਜਾ G B ਦੇ ਵਿੱਚ ਡੈਜ਼ਰਟ ਕਲਰ। ਪੰਦਰਾਂ ਮਿੰਟ ਹੋਏ ਨੇ ਆਇਆ ਨੂੰ ਅਜੇ।
ਬਿਲਕੁਲ, ਹਾਂਜੀ, ਹਾਂ, ਖੁਸ਼ ਹੋ ਗਈ।
ਕੀ ਬਾਤ ਹੈ ਜੀ।
ਤੇ
ਜੈ ਮਾਤਾ ਦੀ ਦੋਸਤੋ, ਅੱਜ ਧੂਰੀ ਤੋਂ ਸਪੈਸ਼ਲ ਆਏ ਨੇ ਸਾਡੇ ਦਰਮਿਆਨ ਡਾਕਟਰ ਸੁਖਰਾਜ ਸਿੰਘ ਜੀ। ਇਹਨਾਂ ਦਾ welcome ਹੈ ਜੀ, ਜੀ ਆਇਆਂ ਨੂੰ। ਬਹੁਤ ਨਾਈਸ ਪਰਸਨ ਹੈ ਜੀ, ਬਹੁਤ ਮੈਨੂੰ ਫੋਲੋ ਕਰਦੇ ਨੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਔਰ ਲਗਭਗ ਕਹਿੰਦੇ ਡੇਢ ਸਾਲ ਹੋ ਗਿਆ ਤੁਹਾਨੂੰ ਫੋਲੋ ਕਰਦਿਆਂ ਨੂੰ। ਹਰ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਵੀ ਕਰਦੇ ਆ ਔਰ ਕਮੈਂਟ ਵੀ ਕਰਦੇ ਆ ਕਿ ਦਿਲ ਦੀ ਤਮੰਨਾ ਸੀ ਕਿ ਜਦੋਂ ਵੀ ਹੈਂਡਸੈਟ ਲੈਣਾ ਤੁਹਾਡੇ ਤੋਂ ਲੈ ਕੇ ਆਣਾ। ਧੂਰੀ ਤੋਂ ਆਏ ਨੇ ਸਪੈਸ਼ਲ। ਇਹਨਾਂ ਨੇ ਮੇਰੇ ਕੋਲੋਂ ਲਿਆ ਸੋਲਾਂ Pro ਦੋ ਸੌ ਛਪੰਜਾ G B ਦੇ ਵਿੱਚ ਡੈਜ਼ਰਟ ਕਲਰ। ਬੇਟੇ ਦਾ ਬਰਥਡੇ ਸੀ, ਸਪੈਸ਼ਲ ਡੇ ਸੀ ਅੱਜ ਜੈਪੀ ਦਾ। ਹੈਲੋ ਜੈਪੀ, ਹੈਪੀ ਬਰਥਡੇ ਬੇਟਾ।
Thank you ਜੀ।
ਹਾਂ, ਔਰ thank you, thank you. Birthday ਹੈ ਜੀ, ਇਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੈਪੀ ਬੇਟੇ ਨੂੰ। ਔਰ ਇਹਨਾਂ ਦੇ ਬਰਥਡੇ ਦੇ ਉੱਤੇ ਇਹਨਾਂ ਦੇ ਪਾਪਾ ਵੱਲੋਂ ਗਿਫਟ ਹੈ ਜੀ ਜੈਪੀ ਨੂੰ, ਬਹੁਤ ਸ਼ਾਨਦਾਰ ਡਾਕਟਰ ਸਾਹਿਬ ਵੱਲੋਂ। Thank you. ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਤੁਸੀਂ? ਹਾਂਜੀ।
ਅ, ਦੀਪਕ ਜੀ, ਤੁਹਾਡੇ ਕੋਲੇ ਆਇਆ, ਰੂਹ ਖੁਸ਼ ਹੋ ਗਈ।
ਕੀ ਬਾਤ ਹੈ ਜੀ।
ਤੇ ਅੱਗੇ ਤੋਂ ਪ੍ਰੋਮਿਸ ਕਰਦਾ ਜੀ, ਕੋਈ ਵੀ ਚੀਜ਼ ਲੈਣੀ ਆ ਤਾਂ ਤੁਹਾਡੇ ਕੋਲੋਂ ਹੀ ਲੈ ਕੇ ਜਾਣੀ ਆ। ਤੁਹਾਡਾ ਮਿਲਵਰਤਨ ਇੰਨਾ ਵਧੀਆ ਲੱਗਿਆ ਸਾਨੂੰ, ਅ, ਦਿਲ ਖੁਸ਼ ਕਰਤਾ ਜੀ।
ਹੋਏ ਹੋਏ। ਹਜੇ ਤੁਹਾਨੂੰ ਪੰਦਰਾਂ ਮਿੰਟ ਹੋਏ ਨੇ ਆਇਆ ਨੂੰ ਅਜੇ।
ਬਿਲਕੁਲ, ਹਾਂਜੀ, ਹਾਂ ਹਾਂ ਸਾਨੂੰ ਪੰਦਰਾਂ ਮਿੰਟ ਹੀ ਹੋਏ ਨੇ ਅਜੇ ਆਇਆ ਨੂੰ।
ਪੰਦਰਾਂ ਮਿੰਟ 'ਚ ਤੁਸੀਂ ਜੱਜ ਕਰ ਲਿਆ, ਦੇਖ ਲਓ ਨਾ।
ਬਿਲਕੁਲ ਬਿਲਕੁਲ ਜੀ।
Thank you, thank you Sukhraj ji, thank you doctor Sahib, thank you Jappy, happy birthday again.
Thank you sir, thank you.
ਜੈ ਮਾਤਾ ਦੀ ਜੀ, ਜੈ ਮਾਤਾ।